ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਆਪਣੀ Handwork ਦੇ ਸੂਟਾਂ ਦੀ ਪਹਿਲੀ ਵੀਡੀਓ ਆ। ਤੁਹਾਨੂੰ ਕੋਈ ਵੀ ਆਪਣੀ ਪਸੰਦ ਦਾ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਕੋਈ ਵੀ ਡਿਜ਼ਾਈਨ। ਤੇ ਜੋ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸੂਟ ਸਾਡੇ ਕੋਲੇ ਇੱਕ ਇੱਕ ਅਵੇਲੇਬਲ ਹੈਗਾ ਵਾ। ਅਗਰ ਕਿਸੇ ਦਾ ਇਹ ਸੂਟ ਦਾ ਘੇਰਾ ਵਗੈਰਾ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਇਹ ਸੂਟ ਇਸ ਚੈਨਲ ਤੇ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ Handwork ਦੇ ਸੂਟ ਮਿਲਣਗੇ। ਸਟਿਚਿੰਗ ਆਪਾਂ ਤੁਹਾਨੂੰ ਸਾਰੇ ਸੂਟ ਜਿਹੜੇ ਨੇ ਉਹ ਸਟਿਚ ਕਰਕੇ ਵਧੀਆ ਫਿਨਿਸ਼ਿੰਗ ਪੱਟੀਆਂ ਲਾ ਕੇ ਹੀ ਸੂਟ ਆਪਾਂ ਰੈਡੀ ਕਰਾਂਗੇ, ਰੈਡੀ ਕਰਕੇ ਤੁਹਾਨੂੰ ਸ਼ਿਪ ਕਰਾਂਗੇ। ਅਗਰ ਕੋਈ ਮੇਰੀ ਭੈਣ NRI ਦੇਖ ਰਹੀ ਹੈ ਤੇ ਤੁਹਾਨੂੰ ਅਸੀਂ ਬਹੁਤ ਘੱਟ ਰੇਟਾਂ ਦੇ ਵਿੱਚ ਸੂਟ ਜਿਹੜੇ ਨੇ ਉਹ ਸ਼ਿਪਿੰਗ, ਮਤਲਬ ਜਿਹੜੀ ਸ਼ਿਪਿੰਗ ਹੋਊਗੀ ਬਹੁਤ ਘੱਟ ਹੋਊਗੀ ਤੇ ਡਿਊਟੀ ਫ੍ਰੀ, ਮਤਲਬ ਉੱਥੇ ਜਾ ਕੇ ਤੁਸੀਂ ਕੋਈ ਵੀ ਪੇਮੈਂਟ ਉਹਨਾਂ ਨੂੰ ਨਹੀਂ ਕਰਨੀ ਹੈ ਪਾਰਸਲ ਵਾਲੇ ਨੂੰ। ਤੇ ਚਲੋ ਆਪਾਂ ਹੁਣ ਪਹਿਲਾ ਸੂਟ ਤੁਹਾਨੂੰ ਮਾਊਸ ਕਲਰ ਦੇ ਵਿੱਚ ਦਿਖਾਉਣੇ ਆ। ਤੇ ਇਹਦਾ ਜਿਹੜਾ ਫੈਬਰਿਕ ਰਹੂਗਾ ਇਹ ਰਹੇਗਾ ਖਾਦੀ ਸਿਲਕ ਦੇ ਵਿੱਚ। ਤੇ ਖਾਦੀ ਸਿਲਕ ਦੇ ਵਿੱਚ ਇਹ ਫੈਬਰਿਕ ਰਹੂਗਾ, ਉੱਪਰ ਪਿਓਰ ਜਿਹੜਾ ਦਬਕਾ ਕੀਤਾ ਹੋਇਆ ਆਪਣਾ, ਥੋੜਾ ਥੋੜਾ ਕੱਟ ਦਾਣਾ ਵੀ ਆ, ਪਰਲ ਵਰਕ ਵੀ ਆ। ਤੇ ਇਹਦਾ ਘੇਰਾ ਜਿਹੜਾ ਵਾ ਤੁਸੀਂ ਜਿਹੜਾ ਆਪਣੇ ਕੋਲ ਹੁਣ ਇਸ ਟਾਈਮ ਸੂਟ ਹੈਗਾ ਵਾ, ਇਹ ਜਿਨ੍ਹਾਂ ਦਾ 23, 24 ਘੇਰਾ ਜਾਂ 22 ਆ, ਉਹ ਵੀ ਇਹਨਾਂ ਨੂੰ ਆਰਾਮ ਨਾਲ ਲੈ ਸਕਦੇ ਆ। ਤੇ ਮਦਰ ਸਪੈਸ਼ਲ ਵੀ ਸੂਟ ਆਪਾਂ ਕਹਿ ਸਕਦੇ ਆ। ਤੇ ਅਗਰ ਕਿਸੇ ਨੂੰ ਲਾਈਟ ਕਲਰ ਦੇ ਸੂਟ ਪਸੰਦ ਹੈ, ਬਹੁਤ ਜ਼ਿਆਦਾ ਸੋਬਰ ਜੇ, ਮਤਲਬ ਟੀਚਰ ਕਲੈਕਸ਼ਨ ਆ ਜਾਂਦੀ ਹੈ, ਤੇ ਇਹ ਸੂਟ ਤੁਸੀਂ ਸਾਡੇ ਤੋਂ ਬਣਵਾ ਸਕਦੇ ਆ। ਤੇ ਜਦੋਂ ਫਿਨਿਸ਼ਿੰਗ ਪੱਟੀ ਲੱਗ ਗਈ ਇਹਦੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਣਗੇ। ਇਸ ਤਰ੍ਹਾਂ ਦੀ ਇਹਦੀ ਲੁੱਕ ਆਉਂਦੀ ਹੈ। ਆ ਦੇਖੋ, ਇਸ ਤਰ੍ਹਾਂ ਦੀਆਂ ਉੱਪਰ ਲੰਬੀਆਂ ਲੰਬੀਆਂ ਲਾਈਨਾਂ ਜਾਂਦੀਆਂ ਵਾ। ਤੇ ਅਗਰ ਤੁਸੀਂ ਹੋਰ ਕਲਰ ਤੇ ਕਰਵਾਉਣਾ ਤੇ ਉਹ ਤੁਸੀਂ ਸਾਨੂੰ ਪ੍ਰੀ ਆਰਡਰ ਤੁਸੀਂ ਸਾਨੂੰ ਦੇ ਸਕਦੇ ਆ। ਤੇ ਜਿਨ੍ਹਾਂ ਦੇ ਫਰਵਰੀ ਮਾਰਚ ਦੇ ਵਿਆਹ ਹੈਗੇ ਆ ਤੇ ਉਹ ਤੁਸੀਂ ਸਾਨੂੰ ਸੂਟ ਇੱਕੋ ਜਿਹੇ ਰੈਡੀ ਕਰਵਾਉਣੇ ਆ, ਕਸਟਮਾਈਜ਼ ਕਰਵਾਉਣੇ ਆ, ਉਹ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੈਗੇ ਆ। ਤੇ ਕਿਉਂਕਿ ਇਹਨਾਂ ਨੂੰ ਟਾਈਮ ਲੱਗ ਜਾਂਦਾ ਸਾਰੇ ਸੂਟਾਂ ਨੂੰ। ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ ਆ, ਬਾਹਾਂ ਦੇ ਉੱਪਰ ਇਸ ਤਰ੍ਹਾਂ ਛੋਟਾ ਛੋਟਾ ਵਰਕ ਰਹੂਗਾ। ਬਹੁਤ ਜ਼ਿਆਦਾ ਸੋਬਰ ਜਿਹਾ ਇਹ ਸੂਟ ਰਹਿਣਗੇ, ਬਹੁਤ ਜ਼ਿਆਦਾ ਚਮਕ ਦਮਕ ਵਾਲੇ ਵੀ ਨਹੀਂ ਤੇ ਬਹੁਤ ਪਿਆਰੇ ਲੱਗਦੇ ਨੇ ਇਹ ਸਾਰੇ ਸੂਟ ਪਾਏ ਹੋਏ। ਤੇ ਅਗਰ ਤੁਹਾਨੂੰ ਇਹ ਸੂਟ ਸਾਡਾ ਪਸੰਦ ਆਇਆ ਤੇ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਆਪ ਨੂੰ WhatsApp ਦਾ ਨੰਬਰ ਵੀ ਆਪਣਾ ਸਕਰੀਨ ਦੇ ਉੱਪਰ ਆਈ ਜਾਂਦਾ ਨਾ। ਤੇ ਉਹ ਅਗਰ ਤੁਹਾਨੂੰ ਅਸੀਂ ਇਹਦਾ ਪ੍ਰਾਈਜ਼ ਉੱਪਰ ਸ਼ੋਅ ਕੀਤਾ ਹੋਇਆ ਵਾ ਤੇ ਉਹ ਬਿਨਾਂ ਦੁਪੱਟੇ ਤੋਂ ਕੀਤਾ। ਦੁਪੱਟਾ ਤੁਸੀਂ ਇਹਦੇ ਨਾਲ ਕੋਈ ਵੀ ਚਨੌਨ ਦਾ ਲੈ ਸਕਦੇ ਆ, ਔਰਗੈਂਜ਼ਾ ਦਾ ਲੈ ਸਕਦੇ ਆ। ਅਗਰ ਤੁਸੀਂ ਇਹ ਸੂਟ ਕਿਸੇ ਵੱਡੀ ਲੇਡੀ ਲਈ ਲੈ ਰਹੇ ਆ ਤੇ ਮਤਲਬ ਆਪਦੀ ਮਦਰ ਲਈ ਲੈ ਰਹੇ ਆ ਤਾਂ ਤੁਸੀਂ ਚਨੌਨ ਦਾ ਦੁਪੱਟਾ ਇਹਦੇ ਨਾਲ ਕੈਰੀ ਕਰ ਸਕਦੇ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਸੂਟ ਤੁਹਾਨੂੰ ਦਿਖਾਵਾਂਗੇ ਉਹ ਵੀ ਹੈਗਾ ਵਾ ਥੋੜਾ ਰਸਟ ਕਲਰ ਵਿੱਚ ਰਹਿ ਜਾਂਦਾ ਵਾ। ਇਸ ਤਰ੍ਹਾਂ ਦਾ ਇਹ ਸੂਟ ਆ।
ਤੇ ਇਹਦਾ ਜਿਹੜਾ ਫੈਬਰਿਕ ਹੈ ਨਾ, ਇਹ ਹੈਗਾ ਸਾਟਨ ਸਿਲਕ ਦੇ ਉੱਪਰ ਹੈ। ਇਹ ਸਾਰਾ ਸੂਟ ਆਪਾਂ ਸਾਟਨ ਸਿਲਕ ਦੇ ਉੱਪਰ ਰੈਡੀ ਕੀਤਾ ਵਾ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਜੋ ਕਲਰ ਆਪਣਾ ਸ਼ਾਇਦ ਵੀਡੀਓ ਵਿੱਚ ਆ ਰਿਹਾ, ਉਹੀ ਕਲਰ ਰਹੂਗਾ, ਤੇ ਅਗਰ ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ ਤਾਂ ਆਪਾਂ ਤੁਹਾਨੂੰ ਉਹ ਵੀ ਰੈਡੀ ਕਰਕੇ ਦੇਵਾਂਗੇ। ਤੇ ਇਹਦੇ ਨਾਲ ਆਪਣਾ ਮਹਿਰੂਨ ਫਲਾਵਰ ਜਿਹੜੇ ਬਣੇ ਹੋਏ ਨੇ, ਇਸ ਤਰ੍ਹਾਂ ਦਾ ਵੀ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਵਾ ਸਕਦੇ ਆ। ਤੇ ਉੱਪਰ ਦਬਕਾ ਲੱਗਿਆ ਹੋਇਆ ਵਾ, ਤਿੱਲਾ ਲੱਗਿਆ ਵਾ ਤੇ ਕੱਠਦਾਣਾ ਵੀ ਹੈਗਾ ਵਾ। ਤੇ ਇਸ ਤਰ੍ਹਾਂ ਦੇ ਫੁੱਲ ਆਉਂਦੇ ਆ। ਮੈਂ ਤੁਹਾਨੂੰ ਪੂਰੀ ਲੁੱਕ ਦਿਖਾਣੀ ਹੈ ਇਸ ਸੂਟ ਦੀ। ਆ ਦੇਖੋ, ਬਹੁਤ ਸੋਹਣਾ ਜਿਹੜਾ ਘੇਰਾ ਬਣਿਆ ਹੋਇਆ ਵਾ ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਵਾ। ਇਸ ਤਰ੍ਹਾਂ ਬਾਹਾਂ ਦਾ ਡਿਜ਼ਾਈਨ ਆਏਗਾ। ਤੇ ਕਿਸੇ ਨੂੰ ਇਹਦੇ ਨਾਲ ਤੁਸੀਂ ਜਿਹੜਾ ਵੀ ਦੁਪੱਟਾ ਲਓਗੇ ਔਰਗੈਂਜ਼ਾ ਦਾ, ਚਨੌਨ ਦਾ, ਤੇ ਉਹਦੇ ਨਾਲ ਆਪਾਂ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਪੱਟੀ ਲਾ ਕੇ ਦੇਵਾਂਗੇ ਸੂਟ ਨੂੰ। ਤੇ ਜੇ ਅਗਰ ਕਿਸੇ ਕੋਲੇ ਘੱਟ ਟਾਈਮ ਹੈ ਤੇ ਤੁਸੀਂ ਅਨਸਟਿਚ ਵੀ ਲੈ ਸਕਦੇ ਆ ਇਹ ਸੂਟ। ਤੇ ਅਗਰ ਕਿਸੇ ਨੇ ਹੋਰ ਕਿਸੇ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਤਾਂ ਆਪਾਂ ਤੁਹਾਨੂੰ ਉਹ ਵੀ ਕਰ ਦਾਂਗੇ। ਆਹ ਦੇਖੋ, ਤੇ ਜੇ ਕਿਸੇ ਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਲਓ ਤੇ ਨੰਬਰ ਆਪਣਾ ਉੱਪਰ ਹੀ ਦਿੱਤਾ ਹੋਇਆ ਵਾ, ਤੇ ਉੱਥੇ ਜਾ ਕੇ ਤੁਸੀਂ ਸਾਡੇ ਤੋਂ ਸੂਟ ਮੰਗਵਾ ਸਕਦੇ ਆ। ਤੇ ਜਿਹੜਾ ਪ੍ਰਾਈਸ ਅਗਰ ਆਪਣਾ ਉੱਪਰ ਸ਼ੋਅ ਹੋ ਰਿਹਾ, ਉਹ ਬਿਨਾਂ ਦੁਪੱਟੇ ਤੋਂ ਹੋ ਰਿਹਾ ਵਾ ਤੇ ਵਿਦਆਊਟ ਸਟਿਚਿੰਗ। ਤੇ ਇਹ ਸੂਟ ਆਪਾਂ ਇੰਸਟਾਗ੍ਰਾਮ ਤੇ ਵੀ ਪਾਇਆ ਵਾ ਤੇ ਕਾਫੀ ਜ਼ਿਆਦਾ ਸਾਰਿਆਂ ਨੂੰ ਪਸੰਦ ਆਇਆ ਮਤਲਬ ਇਹ ਸੂਟ। ਤੇ ਇਸ ਤਰ੍ਹਾਂ ਦਾ ਇਹ ਰਹੇਗਾ ਸਿਲਕ ਦੇ ਉੱਪਰ, ਸੌਰੀ, ਇਹਦਾ ਘੇਰਾ ਬਣਿਆ ਹੋਇਆ, ਕਾਫੀ ਹੈਵੀ ਇਹ ਸੂਟ ਆ। ਵਿਆਹ ਸ਼ਾਦੀ ਦੇ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਆ। ਤੇ ਅਗਰ ਕਿਸੇ ਦਾ ਨਵਾਂ ਨਵਾਂ ਵਿਆਹ ਹੋਇਆ ਜਾਂ ਹੋਣ ਵਾਲਾ, ਤੇ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਇਹ ਸੂਟ ਰੱਖ ਸਕਦੇ ਆ। ਤੇ ਇਹ ਆਪਣਾ ਰਾਣੀ ਕਲਰ ਦੇ ਉੱਪਰ ਬਣਿਆ ਹੋਇਆ ਸਿਲਕ ਫੈਬਰਿਕ ਰਹੂਗਾ, ਪੂਰਾ ਕੱਠਦਾਣਾ ਹੈਗਾ ਵਾ, ਦਬਕਾ ਲੱਗਿਆ ਹੋਇਆ ਵਾ ਤੇ ਇਸ ਤਰ੍ਹਾਂ ਦਾ ਘੇਰਾ ਬਣਿਆ ਵਾ। ਚਾਕ ਹੈ ਜਿਹੜੇ ਉਹ ਪ੍ਰੋਪਰ ਹੈਵੀ ਚਾਕ ਆਣਗੇ ਉੱਪਰ ਤੱਕ। ਤੇ ਅਗਰ ਕਿਸੇ ਨੇ ਹੋਰ ਤੇ ਕਰਵਾਉਣਾ ਵਾ ਸ਼ਿਮਰ ਵਗੈਰਾ, ਤੇ ਉਹ ਵੀ ਅਸੀਂ ਕਰ ਦਾਂਗੇ ਤੁਹਾਨੂੰ। ਤੇ ਗਲਾ ਦੇਖੋ, ਇਹਦਾ ਗਲਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਨੀਚੇ ਤੱਕ। ਇਹ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ, ਇਸ ਤਰ੍ਹਾਂ ਦੀ ਲੁੱਕ ਆਏਗੀ। ਤੇ ਹੁਣ ਮੈਂ ਤੁਹਾਨੂੰ ਇਹਦੀਆਂ ਬਾਹਾਂ ਦਿਖਾਉਣੀ ਆ। ਬਾਹਾਂ ਦੀ ਡਿਜ਼ਾਈਨ ਵੀ ਬਹੁਤ ਸੋਹਣਾ ਹੈਵੀ ਹੈ। ਇਹਦੀਆਂ ਬਾਹਾਂ ਦਾ ਡਿਜ਼ਾਈਨ ਰਹੂਗਾ। ਤੇ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਲਓ ਤੇ ਨੰਬਰ ਦੇ ਦਿਓ। ਨੰਬਰ ਸੌਰੀ ਆਪਣਾ ਉੱਪਰ ਆਈ ਜਾਂਦਾ ਸਕਰੀਨ ਤੇ। ਤੇ ਇਹਦੀਆਂ ਹੈ ਬਾਹਾਂ, ਸੌਰੀ, ਇਹਦੇ ਪੌਂਚੇ ਵੀ ਕੱਢੇ ਹੋਏ ਨੇ। ਇਹ ਸੂਟ ਕਾਫੀ ਹੈਵੀ ਆ। ਇੱਕ ਮਿੰਟ, ਆਹੀ ਸੇਮ ਜਿਹੜਾ ਡਿਜ਼ਾਈਨ ਰਹੂਗਾ ਪੌਂਚਿਆਂ ਤੇ ਰਹੂਗਾ। ਤੇ ਇਹ ਆਪਾਂ ਸਟ੍ਰੇਟ ਸਲਵਾਰ ਦੇ ਉੱਪਰ ਜਿਹੜਾ ਰੈਡੀ ਕੀਤਾ ਹੋਇਆ ਸੂਟ ਆ। ਤੇ ਅਗਰ ਕਿਸੇ ਨੂੰ ਵੀ ਇਹ ਸੂਟ ਪਸੰਦ ਹੈ, ਘੱਟ ਸਮਾਂ ਤੇ ਇਹ ਸੂਟ ਸਾਡੇ ਤੋਂ ਤੁਸੀਂ ਮੰਗਵਾ ਸਕਦੇ ਆ। ਤੇ ਜਿਹੜਾ ਪ੍ਰਾਈਸ ਹੋਊਗਾ ਉਹ ਸਿਰਫ ਬਿਨਾਂ ਦੁਪੱਟੇ ਤੋਂ ਆਪਾਂ ਉੱਪਰ ਦੇਵਾਂਗੇ। ਅਗਰ ਤੁਹਾਨੂੰ ਜਿਹੜਾ ਦੁਪੱਟਾ ਪਸੰਦ ਹੋਊਗਾ ਤੇ ਉਹਦਾ ਪ੍ਰਾਈਸ ਆਪਾਂ ਇਨਕਲੂਡ ਕਰ ਦਾਂਗੇ। ਤੇ ਆਹ ਤੁਸੀਂ ਸਕਰੀਨਸ਼ਾਟ ਲੈ ਲਓ ਅਗਰ ਕਿਸੇ ਨੂੰ ਵੀ ਇਹ ਸੂਟ ਪਸੰਦ ਹੈ। ਸੌਰੀ, ਆਹ ਦੇਖੋ, ਆਹ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਤੁਸੀਂ ਸਾਨੂੰ ਇਹ ਕਿਸੇ ਹੋਰ ਕਲਰ ਦੇ ਉੱਪਰ ਰੈਡੀ ਕਰਵਾਉਣਾ ਤੇ ਉਹ ਵੀ ਤੁਸੀਂ ਆਰਡਰ ਸਾਨੂੰ ਦੇ ਦਿਓ।
ਤੇ ਇੱਕ ਆਪਾਂ ਨੂੰ ਆਹ ਕਰਵਾਇਆ ਹੋਇਆ ਆਪਾਂ ਪੈਰਟ, ਡਾਰਕ ਪੈਰਟ ਕਲਰ ਦੇ ਉੱਪਰ ਆਪਣੇ ਤੋਂ ਸੂਟ ਰੈਡੀ ਕਰਵਾਇਆ ਕਿਸੇ ਨੇ। ਸੌਰੀ, ਇਹ ਟ੍ਰੈਡੀਸ਼ਨਲ ਸੂਟ ਆ, ਇਹ ਟ੍ਰੈਡੀਸ਼ਨਲ ਵਰਕ ਹੈ ਜਿਹੜਾ ਵਾ। ਇਹ ਕਾਫੀ ਅੱਜ ਕੱਲ੍ਹ ਹੁਣ ਇੰਸਟਾਗ੍ਰਾਮ ਤੇ ਸਾਰਿਆਂ ਨੇ ਦੇਖਿਆ, ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਤੇ ਇਹਦਾ ਹੌਟ ਜਿਹੜਾ ਰਾਣੀ ਕਲਰ ਆ, ਉਹਦੇ ਨਾਲ ਆਪਣਾ ਇਹਦਾ ਕੰਬੀਨੇਸ਼ਨ ਕੀਤਾ। ਤੇ ਤਿੱਲਾ, ਸੌਰੀ, ਇਹਦਾ ਰਹੇਗਾ ਇਹ ਪਰਲ ਵਰਕ, ਦਬਕਾ ਰਹੇਗਾ ਤੇ ਇਸ ਤਰ੍ਹਾਂ ਥੋੜੀ ਥੋੜੀ ਆਹ ਕੁੰਡੀ ਵਰਕ ਜਿਹੜਾ ਹੁੰਦਾ ਵਾ, ਇਹ ਵਿੱਚ ਵਿੱਚ ਕੀਤਾ ਹੋਇਆ ਵਾ, ਜਿਹੜਾ ਇਹਨੂੰ ਫਿਲ ਕੀਤਾ ਹੋਇਆ ਵਰਕ ਨੂੰ। ਤੇ ਇਹਦਾ ਵੀ ਇਸ ਤਰ੍ਹਾਂ ਰਹੇਗਾ ਡਿਜ਼ਾਈਨ। ਤੇ ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ ਤੇ ਕਿਸੇ ਹੋਰ ਕਲਰ ਤੇ ਹੋਰ ਫੈਬਰਿਕ ਤੇ ਕਰਾਉਣਾ ਕਰਵਾ ਸਕਦੇ ਹੋ। ਤੇ ਫਿਲਹਾਲ ਆਪਣੇ ਕੋਲ ਇਹ ਸਿਲਕ ਦੇ ਉੱਪਰ ਰੈਡੀ ਆ ਸੂਟ। ਤੇ ਆਪਾਂ ਪਹਿਲਾਂ ਕਾਫੀ ਜ਼ਿਆਦਾ ਸੂਟ ਜਿਹੜੇ ਹੈਗੇ ਨੇ ਇੰਸਟਾਗ੍ਰਾਮ ਤੇ ਪਾਏ ਹੋਏ ਨੇ ਰਾਣੀ ਕਲਰ ਦੇ ਉੱਪਰ। ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ ਰਹੂਗਾ, ਆ ਰਹੇਗਾ ਇਹਦੀਆਂ ਬਾਹਾਂ ਦਾ ਡਿਜ਼ਾਈਨ, ਆ ਰਹੇਗਾ ਇਹਦਾ ਘੇਰਾ। ਤੇ ਇਹਦੇ ਨਾਲ ਵੀ ਤੁਸੀਂ ਸਾਡੇ ਤੋਂ ਕੰਟਰਾਸਟ ਦੇ ਵਿੱਚ ਦੁਪੱਟਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਤੇ ਇਹਦਾ ਘੇਰਾ ਜਿਹੜਾ ਹੈਗਾ ਆਪਣੇ ਕੋਲੇ ਇਸ ਟਾਈਮ ਰੈਡੀ, ਆਪਾਂ ਇੱਕ ਸੂਟ ਐਕਸਟਰਾ ਰੈਡੀ ਕਰਵਾਉਣੇ ਹੁੰਦੇ ਆ। ਤੇ 23, 24, 23 ਵਾਲੇ ਲੈ ਸਕਦੇ ਆ ਇਹਨੂੰ, 24 ਵਾਲੇ ਵੀ ਲੈ ਸਕਦੇ ਆ ਤੇ 22 ਵਾਲੇ ਵੀ। ਤੇ ਇਹ ਘੇਰਾ ਤੁਹਾਨੂੰ ਵਧੀਆ ਬਣਿਆ ਹੋਊਗਾ। ਇਹਦੇ ਪੌਂਚਾਂ ਦਾ ਵੀ ਸੇਮ ਹੀ ਵਰਕ ਆ। ਜਿੱਦਾਂ ਆਪਾਂ ਘੱਟ ਪੌਂਚਾਂ ਵਾਲੇ ਸੂਟ ਦਿਖਾਏ ਆ, ਤੇ ਇਹਦੇ ਪੌਂਚੇ ਦੇ ਉੱਪਰ ਵੀ ਇਹ ਵੀ ਤੁਹਾਨੂੰ ਸਟ੍ਰੇਟ ਸਲਵਾਰ ਮਿਲੂਗੀ। ਇਹਦੇ ਨਾਲ ਪੌਂਚਾਂ ਦੇ ਉੱਪਰ ਵਰਕ ਕੀਤਾ ਹੋਇਆ ਤੇ ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਊਗੀ, ਪਾਰਟੀ ਵੇਅਰ ਸੂਟ ਬਣ ਜਾਊਗਾ। ਤੇ ਜੇ ਕਿਸੇ ਨੂੰ ਪਸੰਦ ਹੈ ਤੇ ਤੁਸੀਂ ਸਾਡੇ ਤੋਂ ਮੰਗਵਾ ਲਓ, ਤੇ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਹੀ ਜਾਂਦਾ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਸਾਨੂੰ ਅਗਰ ਤੁਸੀਂ ਵਿਆਹ ਸ਼ਾਦੀਆਂ ਦੇ ਆਰਡਰ ਦੇਣੇ ਆ ਤਾਂ ਉਹ ਵੀ ਤੁਸੀਂ ਸਾਨੂੰ ਦੇ ਸਕਦੇ ਆ। Thank you.